ਪਿਆਰ ਵਾਲਿਓ, ਜੋ ਆਪਣੀ ਅੱਜ ਦੀ ਗੱਲਬਾਤ ਹੈ, ਉਹ ਹੈ ਕਿ ਅਸੀਂ ਆਪਸ ਦੇ ਵਿੱਚ ਪ੍ਰੇਮ ਮੁਹੱਬਤ ਦੇ ਨਾਲ ਕਿਵੇਂ ਰਹਿਣਾ ਹੈ। ਸਭ ਤੋਂ ਪਹਿਲਾਂ ਅਸੀਂ ਆਪਣੇ ਪਰਿਵਾਰ ਤੋਂ ਸ਼ੁਰੂ ਕਰਦੇ ਹਾਂ ਵੀ ਜੋ ਸਾਡਾ ਪਰਿਵਾਰ ਹੈ, ਉਹ ਪਰਿਵਾਰ ਦੇ ਵਿੱਚ ਸਾਰੇ ਅਸੀਂ ਪਿਆਰ ਨਾਲ ਰਹਿੰਦੇ ਹਾਂ। ਹੁਣ ਜੇ ਅਸੀਂ ਦੋ ਭਰਾ ਹਾਂ, ਸਾਡੇ ਭਰਾਵਾਂ ਦੀ ਆਪਸ ਵਿੱਚ ਬਣਦੀ ਹੈ। ਜੋ ਵੱਡਾ ਭਰਾ ਹੈ, ਛੋਟਾ ਭਰਾ ਉਹਦੇ ਹੁਕਮ ਨੂੰ ਮੰਨਦਾ ਹੈ। ਛੋਟਾ ਭਰਾ ਹੈ ਜੋ, ਉਹ ਆਪਣੇ ਵੱਡੇ ਭਰਾ ਦੀ ਰਿਸਪੈਕਟ ਕਰਦਾ ਹੈ, ਉਹਦਾ ਸਤਿਕਾਰ ਕਰਦਾ ਹੈ। ਫਿਰ ਅਸੀਂ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਦੇ ਹਾਂ। ਜਾਂ ਸਾਡੀ ਭੈਣ ਹੈ, ਸਾਡੀ ਭੈਣ ਸਾਡਾ ਕਹਿਣਾ ਮੰਨਦੀ ਹੈ। ਫਿਰ ਜੇ ਸਾਡੀ ਪਤਨੀ ਹੈ ਤੇ ਸਾਡੀ ਪਤਨੀ ਪਤੀ ਦਾ ਰਿਸ਼ਤਾ ਕਿਵੇਂ ਹੈ, ਜੋ ਅਸੀਂ ਦੋਵੇਂ ਆਪਸ ਵਿੱਚ ਕੋਈ ਵੀ ਕੰਮ ਕਰਨਾ ਹੋਵੇ, ਸਲਾਹ ਮਸ਼ਵਰੇ ਨਾਲ ਕਰਦੇ ਹਾਂ। ਜਾਂ ਸਾਡੀ ਜਿਹੜੀ ਪਤਨੀ ਹੈ, ਉਹ ਸਾਡਾ ਕਿੰਨਾ ਸਤਿਕਾਰ ਕਰਦੀ ਹੈ। ਸਾਡੇ ਬੱਚੇ ਹੈ, ਸਾਡੇ ਬੱਚੇ ਸਾਡਾ ਕਹਿਣਾ ਮੰਨਦੇ ਹੈ। ਅਸੀਂ ਜਿਹੜਾ ਪਿਆਰ ਹੈ, ਅਸੀਂ ਆਪਣੇ ਪਰਿਵਾਰ ਤੋਂ ਸ਼ੁਰੂ ਕਰਨਾ ਹੈ। ਫਿਰ ਅਸੀਂ ਜਦੋਂ ਕਿਤੇ ਬਾਹਰ ਕੰਮ ਕਰਦੇ ਹਾਂ, ਕੋਈ ਸਰਕਾਰੀ ਅਦਾਰਿਆਂ 'ਤੇ ਕੰਮ ਕਰਦਾ ਹੈ, ਕੋਈ ਆਫਿਸ ਵਿੱਚ ਕੰਮ ਕਰਦਾ ਹੈ, ਕੋਈ ਕੰਪਨੀ ਵਿੱਚ ਕੰਮ ਕਰਦਾ ਹੈ, ਕੋਈ ਸਕੂਲ ਦੇ ਵਿੱਚ ਅਧਿਆਪਕ ਹੈ, ਕੋਈ ਪੁਲਿਸ ਮੁਲਾਜ਼ਮ ਹੈ, ਹਰ ਹਰ ਜਗ੍ਹਾ 'ਤੇ ਜਿਸ ਤਰ੍ਹਾਂ ਅਸੀਂ ਕੰਮ ਕਰਦੇ ਹਾਂ, ਉੱਥੇ ਸਾਨੂੰ ਸਾਰੇ ਲੋਕ ਮਿਲਦੇ ਨੇ, ਕਿਉਂਕਿ ਸਾਰੇ ਲੋਕਾਂ ਦੇ ਨਾਲ ਅਸੀਂ ਮਿਲ ਕੇ ਕੰਮ ਕਰਦੇ ਹਾਂ। ਉੱਥੇ ਵੀ ਜੇ ਅਸੀਂ ਆਪਣੇ ਪਰਿਵਾਰ ਦੇ ਵਿੱਚ ਚੰਗਾ ਵਿਹਾਰ ਰੱਖਿਆ ਹੈ, ਪਿਆਰ ਨਾਲ ਰਹਿੰਦੇ ਅਸੀਂ ਪਰਿਵਾਰ ਦੇ ਵਿੱਚ, ਸਾਡਾ ਸੁਭਾਅ ਫਿਰ ਉੱਥੇ ਵੀ ਉਹੋ ਜਿਹਾ ਹੋ ਜਾਂਦਾ ਹੈ। ਕਿਉਂਕਿ ਜਿੱਥੇ ਅਸੀਂ ਕੰਮ ਕਰਦੇ ਹਾਂ, ਜਿਨ੍ਹਾਂ ਲੋਕਾਂ ਦੇ ਨਾਲ ਅਸੀਂ ਕੰਮ ਕਰਨਾ ਹੈ, ਜੇ ਉਹਨਾਂ ਨਾਲ ਸਾਡਾ ਮੋਹ ਪ੍ਰੇਮ ਨਹੀਂ ਹੈ ਜਾਂ ਉਹ ਸਾਡੇ ਨਾਲ ਪ੍ਰੇਮ ਨਹੀਂ ਕਰਦੇ, ਫਿਰ ਉੱਥੇ ਸਾਡਾ ਕੰਮ ਕਰਨ ਨਾਲ ਇੰਨਾ ਧਿਆਨ ਨਹੀਂ ਜਾਂਦਾ। ਫਿਰ ਅਸੀਂ ਉੱਥੋਂ ਬਦਲੀ ਕਰਾਉਣ ਵਾਸਤੇ ਮਜਬੂਰ ਹੋ ਜਾਂਦੇ ਹਾਂ, ਕਿਉਂਕਿ ਸਾਡਾ ਉੱਥੇ ਪ੍ਰੇਮ ਨਹੀਂ ਹੈ। ਅਤੇ ਜਿੱਥੇ ਪ੍ਰੇਮ ਹੁੰਦਾ ਹੈ, ਫਿਰ ਉੱਥੇ ਦਿਨ ਦਾ ਪਤਾ ਨਹੀਂ ਲੱਗਦਾ, ਉੱਥੇ ਸਮੇਂ ਦਾ ਪਤਾ ਨਹੀਂ ਲੱਗਦਾ ਕਿਵੇਂ ਸਮਾਂ ਨਿਕਲ ਜਾਂਦਾ ਹੈ। ਹੁਣ ਕੁਝ ਕੁ ਨੁਕਤੇ ਆਪ ਜੀ ਦੇ ਨਾਲ ਅਸੀਂ ਸਾਂਝੇ ਕਰਨੇ ਆ ਵੀ ਅਸੀਂ ਪ੍ਰੇਮ ਦੇ ਨਾਲ ਕਿਵੇਂ ਰਹਿਣਾ ਹੈ। ਸਭ ਤੋਂ ਪਹਿਲੀ ਗੱਲ ਹੈ, ਕਿ ਅਸੀਂ ਆਪਣੇ ਸੁਭਾਅ ਨੂੰ ਚੰਗਾ ਵਰਤਣਾ ਹੈ। ਅਗਲੇ ਦਾ ਸੁਭਾਅ ਜਿਸ ਤਰ੍ਹਾਂ ਦਾ ਮਰਜ਼ੀ ਹੋਵੇ, ਕੌੜਾ ਹੋਵੇ ਜਾਂ ਅਗਲਾ ਬੰਦਾ ਕੋਈ ਬੇਈਮਾਨ ਹੋਵੇ, ਅਖਰਿਆਲੂ ਹੋਵੇ, ਈਰਖਾ ਕਰਨ ਵਾਲਾ ਹੋਵੇ, ਜਿਹੜਾ ਸਾਡਾ ਸੁਭਾਅ ਹੈ, ਸਾਡਾ ਸੁਭਾਅ ਚੰਗਾ ਹੋਣਾ ਚਾਹੀਦਾ ਹੈ। ਹੁਣ ਰੱਬ ਨੇ ਜਿੰਨੇ ਵੀ ਦੁਨੀਆ 'ਤੇ ਬੰਦੇ ਪੈਦਾ ਕੀਤੇ ਆ, ਸਾਰੇ ਬੰਦਿਆਂ ਦੇ ਵਿੱਚ ਕੋਈ ਨਾ ਕੋਈ ਕਮੀ ਹੈ, ਸਾਰੇ ਬੰਦੇ ਕੋਈ ਨਾ ਕੋਈ ਗਲਤੀ ਕਰਦੇ ਆ। ਇੱਕ ਰੱਬ ਹੀ ਹੈ ਜਿਹਦੇ ਵਿੱਚ ਕੋਈ ਕਮੀ ਨਹੀਂ ਹੈ, ਜੋ ਗਲਤੀ ਨਹੀਂ ਕਰਦਾ। ਮਨੁੱਖ ਗਲਤੀਆਂ ਦਾ ਪੁਤਲਾ ਹੈ। ਹੁਣ ਸਾਡੇ ਅੰਦਰ ਪਿਆਰ ਕਦੋਂ ਖਤਮ ਹੁੰਦਾ ਹੈ? ਸਾਡੇ ਅੰਦਰ ਮੁਹੱਬਤ ਕਦੋਂ ਜਾਂਦੀ ਹੈ? ਜਦੋਂ ਅਸੀਂ ਦੂਸਰੇ ਲੋਕਾਂ ਦੀਆਂ ਗਲਤੀਆਂ ਨੋਟ ਕਰਦੇ ਹਾਂ, ਦੂਸਰੇ ਲੋਕਾਂ ਦੀਆਂ ਬੁਰਾਈਆਂ ਨੂੰ ਦੇਖਦੇ ਹਾਂ, ਕਮੀਆਂ ਨੂੰ ਦੇਖਦੇ ਹਾਂ, ਉਦੋਂ ਸਾਡੇ ਅੰਦਰ ਈਰਖਾ ਪੈਦਾ ਹੁੰਦਾ, ਸਾਡਾ ਪਿਆਰ ਖਤਮ ਹੁੰਦਾ। ਇਸ ਸਮਾਜ 'ਤੇ ਰਹਿਣ ਨਾਲ ਸਾਨੂੰ ਬੜਾ ਕੁਝ ਦੇਖਣਾ ਪੈਂਦਾ ਹੈ। ਕਈ ਲੋਕ ਜਿਹੜੇ ਬੜੇ ਮਾੜੇ ਹੁੰਦੇ ਆ, ਉਹਨਾਂ ਨੂੰ ਵੀ ਅਸੀਂ ਚੰਗਾ ਕਰਕੇ ਜਾਣਨਾ ਹੈ, ਅਣਦੇਖਿਆ ਕਰਨਾ ਹੈ। ਸਭ ਤੋਂ ਪਹਿਲਾਂ ਜਿਹੜਾ ਆਪਣਾ ਨੁਕਤਾ ਹੈ, ਅਸੀਂ ਪਿਆਰ ਨਾਲ ਰਹਿਣਾ ਹੈ। ਪਿਆਰ ਨਾਲ ਰਹਿਣ ਦਾ ਸਭ ਤੋਂ ਸੌਖਾ ਤਰੀਕਾ ਹੈ ਕਿ ਅਸੀਂ ਕਿਸੇ ਦੀ ਕਮੀ ਨੂੰ ਨਹੀਂ ਦੇਖਣਾ, ਅਸੀਂ ਉਹਦੇ ਗੁਣ ਦੇਖਣੇ ਆ। ਅਸੀਂ ਆਪਣਾ ਸੁਭਾਅ ਨਹੀਂ ਬਦਲਣਾ। ਨੰਬਰ 2, ਅਸੀਂ ਹਮੇਸ਼ਾ ਹੀ ਨਿਮਰਤਾ ਦੇ ਵਿੱਚ ਰਹਿਣਾ ਅਤੇ ਮਿੱਠਾ ਬੋਲਣਾ ਹੈ। ਜਦੋਂ ਅਸੀਂ ਕਿਸੇ ਨਾਲ ਮਿੱਠਾ ਬੋਲਾਂਗੇ ਅਤੇ ਜਦੋਂ ਸਾਡੀ ਉਹਦੀ ਮਿਠਾਸ ਉਹਦੇ ਹਿਰਦੇ ਨੂੰ ਛੂੰਹਦੀ ਹੈ, ਫਿਰ ਉਹਦਾ ਵੀ ਹਿਰਦਾ ਬਦਲ ਜਾਂਦਾ ਹੈ, ਮਾੜਾ ਬੰਦਾ ਵੀ ਬਦਲ ਜਾਂਦਾ ਜਦੋਂ ਅਸੀਂ ਮਿੱਠਾ ਬੋਲਦੇ ਹਾਂ। ਜਦੋਂ ਵੀ ਅਸੀਂ ਕਿਸੇ ਬੰਦੇ ਨੂੰ ਮਿਲਣਾ ਹੈ, ਉਸ ਬੰਦੇ ਨੂੰ ਅਸੀਂ ਨੀਵਾਂ ਹੋ ਕੇ ਮਿਲਣਾ ਹੈ, ਉੱਚਾ ਹੋ ਕੇ ਨਹੀਂ ਮਿਲਣਾ। ਜਦੋਂ ਅਸੀਂ ਉਸ ਨਾਲ ਨੀਵਾਂ ਹੋ ਕੇ ਮਿਲਾਂਗੇ, ਸਾਡਾ ਪ੍ਰੇਮ ਵਧੂਗਾ, ਸਾਡਾ ਪਿਆਰ ਵਧੂਗਾ। ਫਿਰ ਨੰਬਰ 3 'ਤੇ ਜਿੰਨੇ ਵੀ ਸਾਡੇ ਰਿਸ਼ਤੇਦਾਰ ਹੈ, ਸਾਡੇ ਦੋਸਤ ਹੈ, ਮਿੱਤਰ ਹੈ, ਸਾਡੇ ਭੈਣ ਆ, ਭਰਾ ਹੈ, ਸਾਰਿਆਂ ਦਾ ਅਸੀਂ ਸਤਿਕਾਰ ਕਰਨਾ ਹੈ। ਇਹ ਨਹੀਂ ਸੋਚਣਾ ਵੀ ਇਹ ਰਿਸ਼ਤੇਦਾਰ ਮੇਰਾ ਗਰੀਬ ਹੈ ਜਾਂ ਇਹ ਮੇਰਾ ਭਰਾ ਗਰੀਬ ਹੈ। ਅਸੀਂ ਉਹਨਾਂ ਨਾਲ ਪ੍ਰੇਮ ਦੀ ਭਾਵਨਾ ਨਾਲ ਚੱਲਣਾ ਹੈ, ਪ੍ਰੇਮ ਵਧਾਉਣਾ ਹੈ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਸਾਡਾ ਇੱਥੇ ਕੋਈ ਪੱਕਾ ਸਮਾਂ ਨਹੀਂ ਹੈ। ਇਸ ਦੁਨੀਆ 'ਤੇ ਅਸੀਂ ਕੋਈ ਪੱਕੇ ਰਹਿਣ ਵਾਸਤੇ ਨਹੀਂ ਆਏ।
ਵੀ ਅਸੀਂ ਇਸ ਦੁਨੀਆ 'ਤੇ ਜਾਣਾ ਹੀ ਨਹੀਂ ਕਦੇ। ਸਾਡੀ ਜਿਹੜੀ ਜ਼ਿੰਦਗੀ ਹੈ, ਇਹਦਾ ਕੋਈ ਨਿਸ਼ਚਿਤ ਸਮਾਂ ਨਹੀਂ ਹੈ। ਪਤਾ ਨਹੀਂ ਕਦੋਂ ਸੱਦਾ ਆ ਜਾਣਾ ਅਤੇ ਕਦੋਂ ਅਸੀਂ ਇਸ ਦੁਨੀਆ ਤੋਂ ਚਲੇ ਜਾਣਾ। ਜਿਹੜੀ 4 ਦਿਨ ਦੀ ਸਾਨੂੰ ਜ਼ਿੰਦਗੀ ਮਿਲੀ ਹੈ, ਇਹ ਅਸੀਂ ਪਿਆਰ ਨਾਲ ਕੱਢਣੀ ਹੈ, ਪਿਆਰ ਦੇ ਨਾਲ ਅਸੀਂ ਰਹਿਣਾ ਹੈ। ਹੁਣ ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ ਕਿ ਲੋਕਾਂ ਦੇ ਜਿਹੜੇ ਪਰਿਵਾਰ ਹੁੰਦੇ ਸੀ, ਬੜੇ ਵੱਡੇ ਹੁੰਦੇ ਸੀ ਅਤੇ ਲੋਕ ਗਰੀਬ ਹੁੰਦੇ ਸੀ, ਘਰ ਵੀ ਬੜੇ ਛੋਟੇ ਹੁੰਦੇ ਸੀ, ਪਰ ਉਹਨਾਂ ਦੇ ਵਿੱਚ ਪਿਆਰ ਬੜਾ ਹੁੰਦਾ ਸੀ। ਇੱਕ ਥਾਂ ਹੀ ਸਾਰੇ ਰੋਟੀ ਖਾਂਦੇ ਸੀ, ਇੱਕ ਥਾਂ ਹੀ ਸਾਰੇ ਰਹਿੰਦੇ ਸੀ, ਇੱਕ ਥਾਂ ਹੀ ਸਾਰੇ ਹੱਸਦੇ ਖੇਡਦੇ ਸੀ। ਕਾਹਦੇ ਨਾਲ ਸੀ? ਪਿਆਰ ਸੀ ਆਪਸ ਵਿੱਚ ਉਹਨਾਂ ਦੇ। ਅਤੇ ਜਿਸ ਘਰ ਦੇ ਵਿੱਚ ਪਿਆਰ ਹੋਵੇ, ਉੱਥੇ ਕਹਿੰਦੇ ਰੱਬ ਵਸਦਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਦੇ ਅੰਦਰ ਪ੍ਰੇਮ ਦੀ ਭਾਵਨਾ ਹੁੰਦੀ ਹੈ, ਉੱਥੇ ਫਿਰ ਰੱਬ ਆ ਕੇ ਵਸ ਜਾਂਦਾ। ਹੁਣ ਪਹਿਲਾਂ ਲੋਕਾਂ ਦੇ ਘਰ ਕੱਚੇ ਹੁੰਦੇ ਸੀ, ਹੁਣ ਅੱਜ ਦੇ ਸਮੇਂ ਦੇ ਵਿੱਚ ਲੋਕ ਅਮੀਰ ਬਹੁਤ ਹੈ, ਸਭ ਕੁਝ ਹੈ, ਸੁੱਖ ਸਹੂਲਤਾਂ ਬੜੀਆਂ, ਪਰਿਵਾਰ ਵੀ ਛੋਟੇ ਆ। ਦੋ ਹੀ ਅੱਜ ਕੱਲ੍ਹ ਦੇ ਸਮੇਂ 'ਚ ਦੋ ਬੱਚੇ ਹੁੰਦੇ ਬਸ, ਪਰ ਘਰਾਂ ਦੇ ਵਿੱਚ ਫਿਰ ਵੀ ਲੜਾਈ ਝਗੜਾ ਕਲੇਸ਼, ਮੁਹੱਬਤ ਪ੍ਰੇਮ ਨਹੀਂ ਹੈ। ਕਮੀ ਕਿੱਥੇ ਹੈ? ਕਮੀ ਇਹ ਹੈ, ਅਸੀਂ ਆਪਣੇ ਆਪ ਨੂੰ ਝੁਕਾਉਣਾ ਨਹੀਂ ਜਾਣਦੇ, ਅਸੀਂ ਆਪਣੇ ਆਪ ਵਿੱਚ ਨਿਮਰਤਾ ਨਹੀਂ ਲੈ ਕੇ ਆਉਂਦੇ, ਸਾਡੇ ਅੰਦਰ ਸੰਤੋਖ ਨਹੀਂ ਹੈ। ਜੇ ਸਾਡੇ ਅੰਦਰ ਸਬਰ ਹੋਵੇਗਾ, ਸੰਤੋਖ ਹੋਵੇਗਾ, ਫਿਰ ਸਾਡੇ ਅੰਦਰ ਪ੍ਰੇਮ ਨਹੀਂ ਜਾਂਦਾ ਕਿਤੇ। ਸਾਰੀ ਪ੍ਰੇਮ ਭਾਵਨਾ ਦੀ ਗੱਲ ਸੰਤੋਖ ਸਬਰ 'ਤੇ ਖੜ੍ਹੀ ਹੈ। ਹੁਣ ਜੇ ਆਪਾਂ ਪ੍ਰੇਮ ਦੀ ਗੱਲ ਕਰੀਏ, ਸੰਤੋਖ ਦੀ, ਪ੍ਰੇਮ ਦੀ ਗੱਲ ਕਰਦੇ ਸੀ ਕਿ ਦੂਸਰੇ ਗੁਰੂ ਅੰਗਦ ਦੇਵ ਜੀ ਮਹਾਰਾਜ, ਉਹ ਪਹਿਲਾਂ ਦੁਕਾਨ ਦਾ ਕੰਮ ਕਰਿਆ ਕਰਦੇ ਸੀ, ਦੁਕਾਨਦਾਰ ਸੀ। ਉਹਨਾਂ ਦਾ ਨਾਮ ਪਹਿਲਾਂ ਸੀ ਭਾਈ ਲਹਿਣਾ, ਅਤੇ ਉਹਨਾਂ ਕੋਲੋਂ ਇੱਕ ਬੜੇ ਹੀ ਗਰੀਬ ਪਰਿਵਾਰ ਦੇ ਰਹਿਣ ਵਾਲੇ ਭਾਈ ਸ਼ੀਹਾਂ ਜੀ ਮਜ਼ਦੂਰੀ ਦਾ ਕੰਮ ਕਰਦੇ ਸੀ, ਡੇਲੀ ਕੰਮ ਕਰਨ ਜਾਂਦੇ ਸੀ ਅਤੇ ਸ਼ਾਮ ਨੂੰ ਜਦੋਂ ਕੰਮ ਕਰਕੇ ਆਉਂਦੇ ਤਾਂ ਭਾਈ ਲਹਿਣਾ ਜੀ ਦੀ ਦੁਕਾਨ ਤੋਂ ਸੌਦਾ ਲੈ ਕੇ ਜਾਇਆ ਕਰਦੇ ਸੀ। ਜਿੰਨੇ ਕੁ ਉਹਨਾਂ ਨੂੰ ਪੈਸੇ ਮਿਲਦੇ, ਉਨਾ ਕੁ ਸੌਦਾ ਲੈ ਜਾਂਦੇ। ਹੁਣ ਕਾਫੀ ਦਿਨਾਂ ਤੋਂ ਭਾਈ ਸ਼ੀਹਾਂ ਜੀ ਨੂੰ ਕੰਮ ਨਹੀਂ ਮਿਲਿਆ। ਇੱਕ ਹਫ਼ਤਾ ਘਰ ਰਹੇ, ਹਫ਼ਤੇ ਬਾਅਦ ਕੰਮ ਮਿਲਿਆ, ਕੰਮ 'ਤੇ ਗਏ।
ਸ਼ਾਮ ਤੱਕ ਉਹਨਾਂ ਨੇ ਕੰਮ ਕੀਤਾ ਅਤੇ ਸ਼ਾਮ ਨੂੰ ਜਦੋਂ ਕੰਮ ਕਰਕੇ ਵਾਪਸ ਆਉਣ ਲੱਗੇ ਤੇ ਸੋਚਿਆ ਵੀ ਸਮਾਨ ਲੈ ਚੱਲਦੇ ਹਾਂ ਘਰ ਵਾਸਤੇ। ਭਾਈ ਲਹਿਣਾ ਜੀ ਦੀ ਦੁਕਾਨ ਤੋਂ ਸਮਾਨ ਲੈਣ ਵਾਸਤੇ ਚਲੇ ਗਏ, ਜਿੰਨੇ ਕੁ ਪੈਸੇ ਮਿਲੇ ਸੀ। ਹੁਣ ਭਾਈ ਲਹਿਣਾ ਜੀ ਨੂੰ ਕਹਿਣ ਲੱਗੇ ਵੀ ਮੈਨੂੰ ਤੁਸੀਂ ਸਮਾਨ ਦਿਓ, ਇਹ ਮੇਰੇ ਪੈਸੇ, ਇੰਨੇ ਪੈਸਿਆਂ ਦਾ ਤੁਸੀਂ ਮੈਨੂੰ ਸਮਾਨ ਦੇ ਦਿਓ। ਹੁਣ ਭਾਈ ਲਹਿਣਾ ਜੀ ਦੇ ਮਨ ਦੇ ਵਿੱਚ ਇੱਕ ਵਿਚਾਰ ਆਇਆ ਵੀ ਪੈਸੇ ਬਹੁਤ ਥੋੜ੍ਹੇ ਆ, ਇੰਨੇ ਪੈਸੇ ਥੋੜ੍ਹੇ ਹੈ ਵੀ ਇਹਦਾ ਸਮਾਨ ਨਾਲ ਇਹ ਕਿਵੇਂ ਟਾਈਮ ਪਾਸ ਕਰੇਗਾ, ਚਲੋ ਮੈਂ ਇਹਨੂੰ ਸਮਾਨ ਵੱਧ ਦੇ ਦਿੰਦਾ। ਭਾਈ ਲਹਿਣਾ ਜੀ ਦੇ ਮਨ ਦੇ ਵਿੱਚ ਦਇਆ ਆ ਗਈ। ਭਾਈ ਲਹਿਣਾ ਜੀ ਨੇ ਉਹਨੂੰ ਕਾਫੀ ਸਮਾਨ ਵੱਧ ਤੋਲ ਦਿੱਤਾ। ਅਤੇ ਜਦੋਂ ਭਾਈ ਲਹਿਣਾ ਜੀ ਸਮਾਨ ਇਕੱਠਾ ਕਰਕੇ ਉਹਨਾਂ ਨੇ ਚੈੱਕ ਕੀਤਾ, ਕਹਿਣ ਲੱਗੇ ਇੰਨਾ ਸਮਾਨ ਤੁਸੀਂ ਮੈਨੂੰ ਕਿਵੇਂ ਦੇ ਦਿੱਤਾ, ਮੇਰੇ ਪੈਸੇ ਤਾਂ ਬਹੁਤ ਘੱਟ ਹੈ, ਸਮਾਨ ਜ਼ਿਆਦਾ। ਉਹ ਕਹਿਣ ਲੱਗੇ ਜੀ ਜਿੰਨੇ ਤੁਹਾਡੇ ਪੈਸੇ ਹੈ ਉਸੇ ਪੈਸਿਆਂ ਦੇ ਹਿਸਾਬ ਨਾਲ ਤਾਂ ਤੁਹਾਡਾ ਇੱਕ ਦਿਨ ਦਾ ਗੁਜ਼ਾਰਾ ਵੀ ਨਹੀਂ ਹੋਣਾ। ਤੁਹਾਡੀਆਂ ਜਿੰਨਾ ਕੁ ਤੁਸੀਂ ਪੈਸੇ ਦਿੱਤੇ ਉਹਨਾਂ ਤੋਂ ਥੋੜ੍ਹਾ ਜਿਹਾ ਆਟਾ ਆਇਆ, ਥੋੜ੍ਹੀ ਜਿਹੀ ਖੰਡ ਆਈ ਹੈ, ਥੋੜ੍ਹਾ ਜਿਹਾ ਮਸਾਲੇ ਆਏ ਨੇ, ਤੁਸੀਂ ਕਿਵੇਂ ਟਾਈਮ ਪਾਸ ਕਰੋਗੇ? ਉਹ ਭਾਈ ਛੀਹਾਂ ਜੀ ਕਹਿਣ ਲੱਗੇ ਮੇਰੇ ਗੁਰੂ ਦਾ ਮੈਨੂੰ ਹੁਕਮ ਹੈ ਕਿ ਮੈਂ ਪਰਾਇਆ ਹੱਕ ਨਹੀਂ ਖਾਂਦਾ, ਜਿੰਨੇ ਮੇਰੇ ਪੈਸੇ ਨੇ ਉਨਾ ਹੀ ਮੈਨੂੰ ਸਮਾਨ ਦਿਓ, ਉਸ ਤੋਂ ਵੱਧ ਨਹੀਂ। ਮੇਰੇ ਗੁਰੂ ਨੇ ਮੈਨੂੰ ਸਬਰ ਦਿੱਤਾ ਹੈ, ਮੇਰੇ ਗੁਰੂ ਨੇ ਮੈਨੂੰ ਸੰਤੋਖ ਦਿੱਤਾ ਹੈ, ਮੇਰੇ ਗੁਰੂ ਨੇ ਮੈਨੂੰ ਪਿਆਰ ਦਿੱਤਾ ਹੈ। ਮੇਰੇ ਗੁਰੂ ਦਾ ਸਿਧਾਂਤ ਹੈ ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ। ਚਲੋ ਜੀ, ਉਹਨੇ ਓਨਾ ਸਮਾਨ ਘੱਟ ਦਿੱਤਾ ਭਾਈ ਲਹਿਣਾ ਜੀ ਨੇ, ਜਿੰਨਾ ਉਹਨੇ ਕਿਹਾ ਸੀ, ਜਿੰਨੇ ਉਹਦੇ ਪੈਸੇ ਸੀ ਓਨਾ ਸਮਾਨ ਦੇ ਦਿੱਤਾ। ਹੁਣ ਉਹ ਭਾਈ ਸ਼ੀਹਾਂ ਜੀ ਘਰ ਚਲੇ ਗਏ ਨੇ ਅਤੇ ਭਾਈ ਲਹਿਣਾ ਜੀ ਦੇ ਮਨ ਦੇ ਵਿੱਚ ਵਿਚਾਰ ਆਇਆ ਵੀ ਕਿਉਂ ਨਾ ਦੇਖੀਏ ਵੀ ਇਹ ਸਿੱਖ ਇੰਨੇ ਸਮਾਨ ਦੇ ਨਾਲ ਕਿਵੇਂ ਟਾਈਮ ਪਾਸ ਕਰੇਗਾ, ਇਹਦਾ ਸਬਰ ਦੇਖਣ ਚੱਲਦੇ ਆਪਾਂ। ਭਾਈ ਲਹਿਣਾ ਜੀ ਉਹਦੇ ਘਰ ਵਿੱਚ ਚਲੇ ਜਾਣ ਗਏ, ਜਾ ਕੇ ਦਰਵਾਜ਼ੇ ਦੇ ਵਿੱਚ ਖੜ੍ਹ ਗਏ। ਹੁਣ ਭਾਈ ਸਿੰਘਾਂ ਜੀ ਕੋਲ ਜਿੰਨਾ ਕੁ ਆਟਾ ਸੀ, 3 ਫੁਲਕੇ ਬਣੇ ਨੇ ਆਟੇ ਦੇ ਨਾਲ। ਹੁਣ ਪਤਨੀ ਅਤੇ ਭਾਈ ਸਿੰਘਾਂ ਜੀ ਦਾ ਇੰਨਾ ਪਿਆਰ ਹੈ, ਪਿਆਰ ਦੀ ਗੱਲ ਕਰਦੇ ਸੀ ਆਪਾਂ।
ਹੁਣ ਤਿੰਨ ਫੁਲਕੇ ਬਣੇ ਨੇ ਤੇ ਭਾਈ ਸ਼ੀਹਾਂ ਜੀ ਦੀ ਪਤਨੀ ਕਹਿਣ ਲੱਗੀ, ਜੀ ਤੁਸੀਂ ਪੂਰਾ ਦਿਨ ਸਾਰਾ ਦਿਨ ਕੰਮ ਕਰਦੇ ਹੋ, ਦੋ ਪ੍ਰਸ਼ਾਦੇ ਤੁਸੀਂ ਛਕ ਲਓ, ਇੱਕ ਪ੍ਰਸ਼ਾਦਾ ਮੈਂ ਛਕ ਲੈਂਦੀ ਹਾਂ। ਭਾਈ ਸ਼ੀਹਾਂ ਜੀ ਕਹਿਣ ਲੱਗੇ, ਨਹੀਂ। ਕਹਿਣ ਲੱਗੇ, ਤੁਸੀਂ ਬੱਚਿਆਂ ਨੂੰ ਦੁੱਧ ਚੁੰਘਾਉਂਦੇ ਹੋ, ਤੁਸੀਂ ਬੱਚਿਆਂ ਦੀ ਪਰਵਰਿਸ਼ ਕਰਦੇ ਹੋ, ਤੁਸੀਂ ਦੋ ਪ੍ਰਸ਼ਾਦੇ ਛਕੋ, ਇੱਕ ਮੈਂ ਛਕ ਲੈਂਦਾ। ਨਹੀਂ ਜੀ, ਚਲੋ ਆਪਸ ਵਿੱਚ ਫਿਰ ਸਹਿਮਤੀ ਹੋਈ ਕਿ ਇੱਕ ਇੱਕ ਪ੍ਰਸ਼ਾਦਾ ਆਪਾਂ ਛਕ ਲੈਂਦੇ ਹਾਂ। ਇੱਕ ਇੱਕ ਪ੍ਰਸ਼ਾਦਾ ਉਹਨਾਂ ਨੇ ਛਕਿਆ, ਇੱਕ ਪ੍ਰਸ਼ਾਦਾ ਬਚਿਆ। ਤੇ ਕੀ ਹੋਇਆ, ਜਦੋਂ ਇਹ ਚੀਜ਼ ਭਾਈ ਲਹਿਣਾ ਜੀ ਬਾਹਰ ਖੜ੍ਹੇ ਦੇਖ ਰਹੇ ਨੇ, ਭਾਈ ਲਹਿਣਾ ਜੀ ਜਦੋਂ ਉਹਨਾਂ ਦੇ ਘਰ ਗਏ, ਉਹਨਾਂ ਨੂੰ ਫਤਿਹ ਬੁਲਾਈ ਤੇ ਬੈਠ ਗਏ। ਉਹਨਾਂ ਨੇ ਜਲ ਪਾਣੀ ਛਕਾਇਆ ਤੇ ਕਹਿਣ ਲੱਗੇ, ਜੀ ਪ੍ਰਸ਼ਾਦਾ ਛਕ ਕੇ ਜਾਣਾ ਤੁਸੀਂ। ਭਾਈ ਲਹਿਣਾ ਜੀ ਕਹਿਣ ਲੱਗੇ, ਇਹਨਾਂ ਦੇ ਕੋਲ ਤਿੰਨ ਤਾਂ ਪ੍ਰਸ਼ਾਦੇ ਬਣੇ ਨੇ, ਮੈਨੂੰ ਕਿੱਥੋਂ ਪ੍ਰਸ਼ਾਦਾ ਛਕਾ? ਕਹਿਣ ਲੱਗੇ, ਨਹੀਂ ਜੀ, ਤੁਸੀਂ ਪ੍ਰਸ਼ਾਦਾ ਛਕੋ। ਕਹਿਣ ਲੱਗੇ, ਨਹੀਂ। ਹੁਣ ਜਿਹੜਾ ਇੱਕ ਪ੍ਰਸ਼ਾਦਾ ਬਚਿਆ ਹੈ, ਉਹਨਾਂ ਨੇ ਉਹ ਭਾਈ ਲਹਿਣਾ ਜੀ ਨੂੰ ਛਕਾ ਦਿੱਤਾ ਧੱਕੇ ਦੇ ਨਾਲ। ਉਹ ਛਕ ਨਹੀਂ ਰਹੇ, ਧੱਕੇ ਨਾਲ ਉਹਨਾਂ ਨੇ ਪ੍ਰਸ਼ਾਦਾ ਛਕਾ ਦਿੱਤਾ। ਜਦੋਂ ਇਹ ਚੀਜ਼ ਦੇਖੀ ਵੀ ਇੰਨਾ ਸਬਰ ਇਹਨਾਂ ਦੇ ਵਿੱਚ, ਤਿੰਨ ਪ੍ਰਸ਼ਾਦੇ ਨੇ, ਇੱਕ ਇੱਕ ਇਹਨਾਂ ਨੇ ਪ੍ਰਸ਼ਾਦਾ ਆਪ ਛਕ ਲਿਆ, ਇੱਕ ਮੈਨੂੰ ਛਕਾ ਦਿੱਤਾ। ਇਹਨਾਂ ਦਾ ਗੁਰੂ ਕਿਹੋ ਜਿਹਾ ਹੋਣਾ ਜਿਹਨੇ ਇਹਨਾਂ ਨੂੰ ਇੰਨਾ ਪਿਆਰ ਦਿੱਤਾ, ਇੰਨਾ ਸਬਰ ਦਿੱਤਾ, ਇੰਨਾ ਸੰਤੋਖ ਦਿੱਤਾ। ਉਹ ਕਹਿਣ ਲੱਗੇ, ਜੀ ਤੁਹਾਡਾ ਗੁਰੂ ਕਿਹੜਾ? ਕਹਿੰਦੇ ਜੀ ਸਾਡਾ ਗੁਰੂ ਹੈ ਗੁਰੂ ਨਾਨਕ। ਕਹਿੰਦੇ ਜੀ ਉਹਨਾਂ ਨਾਲ ਮੈਨੂੰ ਮਿਲਾਓ। ਤੇ ਭਾਈ ਸ਼ੀਹਾਂ ਜੀ ਤੋਂ ਪ੍ਰਭਾਵਿਤ ਹੋ ਕੇ ਭਾਈ ਲਹਿਣਾ ਜੀ ਇੰਨੇ ਪਿਆਰ ਦੇ ਵਿੱਚ ਭਿੱਜ ਗਏ ਗੁਰੂ ਨਾਨਕ ਦੇਵ ਜੀ ਦੇ, ਕਹਿੰਦੇ ਉਹਨਾਂ ਨੂੰ ਮੈਨੂੰ ਮਿਲਾਓ। ਫਿਰ ਭਾਈ ਸ਼ੀਹਾਂ ਜੀ ਨੇ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੇ ਨਾਲ ਮਿਲਾਇਆ, ਉਸ ਦਿਨ ਤੋਂ ਹੀ ਭਾਈ ਲਹਿਣਾ ਜੀ ਆਪਣੀ ਦੁਕਾਨਦਾਰੀ ਛੱਡ ਕੇ ਗੁਰੂ ਨਾਨਕ ਦੇਵ ਜੀ ਦੇ ਸੇਵਕ ਬਣ ਗਏ, ਗੁਰੂ ਨਾਨਕ ਦੇਵ ਜੀ ਦੇ ਹੋ ਕੇ ਰਹਿ ਗਏ। ਤੇ ਫਿਰ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਤੋਂ ਗੱਦੀ ਪ੍ਰਾਪਤ ਕੀਤੀ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਬਣੇ। ਤੇ ਪਿਆਰਿਓ, ਆਪਾਂ ਅੱਜ ਦਾ ਸੀ ਕਿ ਪਿਆਰ ਦੀ ਜਿਹੜੀ ਖੇਡ ਹੈ ਨਾ, ਜਦੋਂ ਸਾਡੇ ਅੰਦਰ ਸਬਰ, ਸੰਤੋਖ, ਦਇਆ, ਸਹਿਣਸ਼ੀਲਤਾ, ਨਿਮਰਤਾ, ਪਿਆਰ ਜਸ ਸਤ ਆ ਗਿਆ ਤੇ ਸਾਡੇ ਪਰਿਵਾਰਾਂ ਦੇ ਵਿੱਚੋਂ ਕਲੇਸ਼ ਖਤਮ ਹੋ ਜਾਏਗਾ, ਸਾਡਾ ਆਪਸੀ ਪਿਆਰ ਵੱਧ ਜਾਵੇਗਾ। ਇਸ ਕਰਕੇ ਆਪਣੇ ਅੱਜ ਦਾ ਜੋ ਵਿਸ਼ਾ ਸੀ, ਕੁਝ ਨੁਕਤੇ ਸੀ ਕਿ ਅਸੀਂ ਹਮੇਸ਼ਾ ਹੀ ਆਪਣੇ ਸੁਭਾਅ ਨੂੰ ਨਹੀਂ ਬਦਲਣਾ, ਆਪਣਾ ਸੁਭਾਅ ਉਹੀ ਰੱਖਣਾ ਹੈ। ਇਹ ਵਿਸ਼ੇ 'ਤੇ ਤੁਸੀਂ ਅਮਲ ਕਰ ਲੈਣਾ ਤਾਂ ਕਿ ਸਾਡੇ ਘਰਾਂ ਦੇ ਵਿੱਚੋਂ ਕਲੇਸ਼ ਖਤਮ ਹੋਏ, ਆਪਸੀ ਸਾਡਾ ਪਿਆਰ ਵੱਧ ਜਾਵੇ।
ਕਿਉਂਕਿ ਹੁਣ ਇੰਨਾ ਜ਼ਿਆਦਾ ਕਲਯੁੱਗ ਦਾ ਸਮਾਂ ਵੱਧ ਗਿਆ ਹੈ, ਭਰਾਵਾਂ ਦਾ, ਪਿਓ ਤੇ ਪੁੱਤ ਦਾ ਵੀ ਕਲੇਸ਼ ਬੜਾ ਵੱਧ ਗਿਆ ਹੈ। ਹੁਣ ਭਰਾ ਕੀ ਹੈ, ਮਾਤਾ ਦੇ ਪੇਟ ਵਿੱਚੋਂ ਦੋਵੇਂ ਨਿਕਲੇ ਨੇ, ਦੋਵੇਂ ਈਰਖੇ ਦੇ ਵਿੱਚ ਆ ਕੇ, ਦੋਵੇਂ ਕਲੇਸ਼ ਦੇ ਵਿੱਚ ਆ ਕੇ ਆਪਸ ਵਿੱਚ ਲੜ ਪੈਂਦੇ ਨੇ, ਪੁਲਿਸ ਦੇ ਵਿੱਚ ਚਲੇ ਜਾਂਦੇ ਨੇ, ਜੇਲ੍ਹਾਂ ਵਿੱਚ ਵੀ ਚਲੇ ਜਾਂਦੇ ਨੇ। ਅਤੇ ਕਈ ਕੇਸ ਐਸੇ ਵੀ ਹੋਏ ਨੇ, ਬੜੇ ਕੇਸ ਨੇ ਕਿ ਭਰਾਵਾਂ ਦਾ ਆਪਸ ਵਿੱਚ ਮੁਕੱਦਮੇ ਦਰਜ ਹੋਏ ਨੇ, ਤਰੀਕਾਂ ਭੁਗਤ ਰਹੇ ਨੇ, ਕਚਹਿਰੀਆਂ ਵਿੱਚ ਧੱਕੇ ਖਾ ਰਹੇ ਨੇ, ਸਿਰਫ ਕਾਹਦੇ ਵਾਸਤੇ ਕਿ ਉਹਨਾਂ ਅੰਦਰ ਆਪਸੀ ਪਿਆਰ ਨਹੀਂ ਹੈ, ਸਬਰ ਸੰਤੋਖ ਨਹੀਂ ਹੈ। ਇਸ 'ਤੇ ਅੱਜ ਅਮਲ ਕਰਨਾ ਹੈ, ਜੋ ਕਿ ਆਪਣੀ ਰੋਜ਼ਾਨਾ ਦੀ ਵੀਡੀਓ ਚੱਲ ਰਹੀ ਹੈ ਭਾਂਗਰ Motivation TV। ਆਪਾਂ ਇਸ ਨੂੰ ਅੱਗੇ ਵੀ ਸ਼ੇਅਰ ਕਰਨਾ ਹੈ, ਇਸ 'ਤੇ ਅਮਲ ਵੀ ਕਰਨਾ ਹੈ, ਤਾਂ ਕਿ ਆਪਾਂ ਰੋਜ਼ਾਨਾ ਜੋ ਕਿ ਲੋਕਾਂ ਦੇ ਭਲੇ ਵਾਸਤੇ, ਸਾਡੇ ਭਲੇ ਵਾਸਤੇ ਆਪਾਂ ਵੀਡੀਓ ਬਣਾਉਂਦੇ ਰਹੀਏ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।